Punjab ਦੇ ਵਿੱਚ ਹੋਏ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਸ਼ਹੀਦ ਹੋਏ ਦੋ ਨੌਜਵਾਨ ਕ੍ਰਿਸ਼ਨ ਭਗਵਾਨ ਸਿੰਘ ਅਤੇ ਗੁਰਜੀਤ ਸਿੰਘ ਦੀ ਤਸਵੀਰ ਅੱਜ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਈ ਗਈ। ਉੱਥੇ ਹੀ ਇਹ ਫੈਸਲਾ ਬੀਤੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ ਸੀ ਅਤੇ ਹੁਣ ਇਸ ਨੂੰ ਪੂਰਾ ਕੀਤਾ ਗਿਆ ਹੈ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ ਨਾਲ ਨਾਲ ਕ੍ਰਿਸ਼ਨ ਭਗਵਾਨ ਸਿੰਘ ਦੇ ਪਿਤਾ ਅਤੇ ਗੁਰਜੀਤ ਸਿੰਘ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਰਹੇ। ਉੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਸਰੂਪਾ ਭੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ।
ਸ਼ਹੀਦਾਂ ਦੇ ਜਿਹੜੇ ਬਹਿਬਲ ਕਲਾਂ ਦੇ ਵਿੱਚ ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਨੂੰ ਨਾ ਸਹਾਰਦਿਆ ਹੋਇਆ ਸ਼ਾਸਤਰ ਮੈਂ ਕੀ ਅੱਖਰ ਵਰਤਾਂ, ਗੁਰਮੁਖ ਪਿਆਰਾ ਵਰਤਾਂ ਜਾਂ ਕੀ ਵਰਤਾਂ, ਤੇ ਫਿਰ ਸਾਨੂੰ ਇਹਨਾਂ ਦਾ ਗੁਰਮੁਖ ਪਿਆਰਾ ਹੀ ਵਰਤਣਾ ਜ਼ਰੂਰੀ ਹੈ। ਹਾਂ, ਸ਼ਹੀਦ ਤੇ ਸੰਤ ਇਹ ਅੱਖਰ ਉਹਨਾਂ ਦੇ ਨਾਮ ਸੰਬੰਧ ਵਿੱਚ ਉਹਨਾਂ ਨੂੰ ਪਤਾ ਹੈ। ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਹਾਲੇ ਕਿ ਹੱਜ ਕਰਨ ਵਾਸਤੇ ਗਏ ਨੇ ਪਰਿਵਾਰ ਦੇ ਨਾਲ, ਪਰ ਵਿਚਾਰਧਾਰਾ ਨੂੰ ਧਾਰਨ ਕੀਤਾ ਗਏ, ਪਰ ਕੇਵਲ ਗੁਰੂ ਨਾਨਕ ਦੀ ਵਿਚਾਰਧਾਰਾ ਸਾਨੂੰ ਫਖਰ ਹੋਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਜਿੰਨੇ ਆਪਾਂ ਮੈਂਬਰ ਵੀ ਬੈਠੇ ਹੋਏ ਆ ਜਾਂ ਅਹੁਦੇਦਾਰ ਬੈਠੇ ਹੋਏ ਆ ਜਾਂ ਸੇਵਾਦਾਰ ਬੈਠੇ ਹੋਏ ਆ, ਆਪਾਂ ਨੂੰ ਮਾਣ ਨਾਲ ਗੁਰੂ ਗ੍ਰੰਥ ਸਾਹਿਬ ਕਰਨਾ ਚਾਹੀਦਾ ਤੇ ਨਾਲ ਜਿਹੜੇ ਦੂਜੇ ਧਰਮਾਂ ਨਾਲ ਸੰਬੰਧਿਤ ਨੇ ਮਿੱਠਤ ਨੇ ਵੀ ਨਾਨਕਾ ਨਾਨਕਾ ਗੁਣ ਚੰਗਿਆਈਆਂ ਤੱਤ ਵਾਲਾ ਜਿਹੜਾ ਗੁਣ ਹੈ ਨਾ, ਉਹਨਾਂ ਨੇ ਪ੍ਰਿਥੀਪਾਲ ਸਿੰਘ ਹੋਰਾਂ ਨੇ ਜਿਵੇਂ ਵੇਖਿਆ ਜਾਂ ਉਹਨਾਂ ਨੇ ਸੁਣਿਆ ਤੇ ਗੁਰੂ ਨਾਨਕ ਦੇ ਆਪ ਸ਼ਰਧਾਲੂ ਬਣ ਗਏ।
ਵਾਹਿਗੁਰੂ ਸਿੰਘ ਦੇ ਪਰਿਵਾਰ ਵੱਲੋਂ ਸਰਦਾਰ ਮਹਿੰਦਰ ਸਿੰਘ ਜੀ,
Ten, nine,
ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਰੋਪੇ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ।
ten.
Singh Sahib ji, ਬੀਬੀ ਵੀਰਪਾਲ ਕੌਰ ਜੀ,
ਅੱਗੋਂ ਸਾਈਡ, ਅੱਗੋਂ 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 ਸਾਈਡ ਤੇ ਜੋ, ਅੱਗੋਂ ਅੱਗੋਂ ਸਾਈਡ, ਅੱਗੋਂ ਤਾਂ ਕਰਾਓ ਸਾਈਡ ਤੇ ਭਾਜੀ।
ਵੀਰਪਾਲ ਕੌਰ ਜੀ, ਸਰਦਾਰ ਸੁਖਰਾਜ ਸਿੰਘ ਜੀ,
ਇਧਰ ਨੂੰ ਮੂੰਹ ਕਰਾਓ ਜੀ।
ਸਰਦਾਰ ਕਰਨਦੀਪ ਸਿੰਘ ਜੀ ਔਰ ਅੰਮ੍ਰਿਤਪਾਲ ਕੌਰ ਜੀ, ਬੀਬੀ ਅੰਮ੍ਰਿਤਪਾਲ ਕੌਰ। ਔਰ ਤੋਂ ਨਾਲ ਭਾਈ ਗੁਰਜੀਤ ਸਿੰਘ, ਸਰਦਾਰ ਜਗਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸਿੰਘ ਸਾਹਿਬ ਵੱਲੋਂ ਸਰੋਪੇ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ।
ਹਾਂਜੀ।
ਸਰਦਾਰ ਸਤਨਾਮ ਸਿੰਘ ਜੀ, ਮੈਂਬਰ ਸਾਹਿਬਾਨ ਵੱਲੋਂ ਜੋ ਆਏ ਨੇ। ਬੋਲੇ ਸੋ ਨਿਹਾਲ।
ਪਿੱਛੇ ਹੋ ਜਾਓ, ਥੋੜਾ ਥੋੜਾ ਹੋਰ ਪਿੱਛੇ ਹੋ ਜਾਓ, ਸ਼ਾਬਾਸ਼, ਕੰਨ ਨਾਲ ਲੱਗ ਜਾਓ।
ਕਰਨਲ ਕਰਨਲ ਧਰਮਪਾਲ ਸਿੰਘ ਜੀ, ਸਿਮਰਨ ਕੌਰ ਧਾਲੀਵਾਲ, ਬੀਬੀ ਬਲਜੀਤ ਕੌਰ ਜੀ, ਡਾਕਟਰ ਅਵਤਾਰ ਸਿੰਘ ਜੀ ਖਾਰਾ, ਸਰਦਾਰ ਕਰਨਵੀਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਜੰਮੂ, ਇਹਨਾਂ ਸਿੰਘ ਜੀ ਤੇ ਸਰਦਾਰ ਹਰਬੰਸ ਸਿੰਘ ਜੀ ਘੁੰਮਣ, ਉਹਨਾਂ ਦੇ ਪਰਿਵਾਰ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਇੱਧਰ ਤਸਵੀਰਾਂ ਕੋਲ ਆਉਣ ਦੀ ਕਿਰਪਾਲਤਾ ਕਰਨ। ਸਰ, ਉਹ ਪਰਿਵਾਰਕ ਮੈਂਬਰ ਆਉਣ ਔਰ ਬਾਕੀ ਸਾਰਿਆਂ ਨੂੰ ਬੇਨਤੀ ਹੈ ਹਾਜ਼ਰ ਹੋਵੇ। ਬੋਲੇ।
ਸੋਨਿਹਾਲ ਬੋਲੇ ਸੋਨਿਹਾਲ ਬੋਲੇ ਸੋਨਿਹਾਲ।
ਯਾਰ
ਕੌਂਸਲਰ ਦਇਆਪਾਲ ਸਿੰਘ ਜੀ ਉਹ ਸਿੰਘ ਸਾਹਿਬ ਜੀ ਪਾਸੋਂ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਪਰਿਵਾਰਕ ਮੈਂਬਰ ਆਪਣੇ ਤੋਂ ਸਰੋਪੇ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਿਰਪਾਲਤਾ ਕਰੋ ਜੀ। ਕਰਨਲ ਧਰਮ ਕੌਂਸਲਰ ਦਇਆਪਾਲ ਸਿੰਘ ਜੀ, ਲక్ష్ਮੀ ਚੋਪੜਾ ਜੀ, ਮਨਜੀਤ ਕੌਰ ਜੀ, ਸੁਮਨਦੀਪ ਕੌਰ ਜੀ ਔਰ ਘੁੰਮਣ ਸਾਹਿਬ ਦੇ ਪਰਿਵਾਰਕ ਮੈਂਬਰ ਉਹ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਿੰਘ ਸਾਹਿਬ ਜੀ ਪਾਸੋਂ।
ਭਾਜੀ ਫੋਟੋ ਪਿੱਛੇ ਆ ਜਾਓ, ਭਾਜੀ ਫੋਟੋ ਪਿੱਛੇ ਆ ਜਾਓ।
ਨਿਹਾਲ ਸਰਦਾਰ ਸੁਖਪਾਲ ਸੁਖਪਾਲ ਸਿੰਘ ਜੀ ਦਾਨਸ਼, ਭਾਈ ਜਸਵੰਤ ਸਿੰਘ ਪਾਲ ਸਿੰਘ ਜੀ, ਸਰਦਾਰ ਬਲਵੀਰ ਸਿੰਘ ਜੀ, ਬੀਬੀ ਬੀਬੀ ਕਿਰਨਦੀਪ ਕੌਰ, ਸਰਦਾਰ ਹਰਦੀਪ ਸਿੰਘ ਜੀ, ਇਹਨਾਂ ਨੂੰ ਬੇਨਤੀ ਹੈ ਕਿ ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਔਰ ਸਿੰਘ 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 ਸਾਹਿਬ ਜੀ ਵੱਲੋਂ ਸਰੋਪੇ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰੋ ਜੀ।
ਓਏ ਹੋਏ ਆ ਉਹ ਲਾਲੀ ਲਾਲੀ ਪਿੱਛੇ ਹੋ ਲਾਲੀ। ਉਹ ਹਰਜੀਤ
ਸਰਦਾਰ ਸੁਖਪਾਲ ਸਿੰਘ ਜੀ ਦਾਨਸ਼, ਭਾਈ ਜਸਵੰਤ ਸਿੰਘ ਜੀ, ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਹਰਪ੍ਰੀਤਪਾਲ ਸਿੰਘ ਜੀ, ਸਰਦਾਰ ਹਰਦੀਪ ਸਿੰਘ ਜੀ, ਬੀਬੀ ਕਿਰਨਦੀਪ ਕੌਰ ਜੀ, ਇਹਨਾਂ ਨੂੰ ਬੇਨਤੀ ਹੈ ਕਿ ਸਰੋਪੇ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰੋ ਜੀ।
ਪਤਾ ਨਹੀਂ ਮੂੰਹ ਤੇ ਨਾ ਹੀ ਆ ਕੈਮਰਾ ਵਾਲਾ ਮੋਬਾਈਲ। ਲਾ ਹਰਜੀਤ ਸਿਰ ਥੱਲੇ ਰੱਖ।
ਅਮਨਦੀਪ ਸਰੋਪੇ ਦਿਓ, ਅਮਨਦੀਪ ਸਰੋਪੇ ਦਿਓ, ਸਿੰਘ ਸਾਹਿਬ ਜੀ ਨੂੰ ਸਰੋਪੇ ਦਿਓ।
ਇਹ ਅੱਜ ਤੁਹਾਡੇ ਫਾਦਰ ਸਾਹਿਬ ਦੀ ਦਰਬਾਰ ਸਾਹਿਬ ਦੇ ਸਿੱਖ ਅਜਾਇਬ ਘਰ ਫੋਟੋ ਲਗਾਈ ਗਈ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੈਂ ਜੀ ਡਾਕਟਰ ਸਰਬਪ੍ਰੀਤ ਸਿੰਘ ਗਿੱਲ, ਸੁਪੁੱਤਰ ਇੰਜੀਨੀਅਰ ਜਸਵੰਤ ਸਿੰਘ ਜੀ ਗਿੱਲ, ਜਿਨ੍ਹਾਂ ਦੀ ਫੋਟੋ ਅੱਜ ਦਰਬਾਰ ਸਾਹਿਬ ਦੇ ਅੰਦਰ ਸਥਿਤ ਅਜਾਇਬ ਘਰ ਵਿੱਚ ਸੁਸ਼ੋਭਿਤ ਕੀਤੀ ਗਈ ਹੈ। ਅੱਜ ਸਾਡੀ ਸਾਰੇ ਫੈਮਿਲੀ ਲਈ, ਸਾਡੇ ਘਰ ਦੇ ਲਈ ਇੱਕ ਬਹੁਤ ਹੀ ਵੱਡੇ ਤੇ ਮਾਣ ਵਾਲੀ ਗੱਲ ਹੈ, ਲੇਕਿਨ ਨਾਲ ਦੀ ਨਾਲ ਅੱਜ ਉਹਨਾਂ ਦਾ ਵਿਛੋੜਾ ਮਹਿਸੂਸ ਵੀ ਹੋ ਰਿਹਾ ਕਿ ਅੱਜ ਸਾਡੇ ਕੋਲ ਸਾਡੇ ਨਾਲ ਨਹੀਂ ਰਹੇ ਤੇ ਦੋ ਢਾਈ ਸਾਲ ਪਹਿਲਾਂ ਚਲੇ ਗਏ। ਬਾਕੀ ਅਸੀਂ ਤਾਂ ਜਿਵੇਂ ਸਾਰਿਆਂ ਨੇ ਇੱਥੇ ਕਿਹਾ ਕਿ ਜੋ ਉਹ ਉਹਨਾਂ ਨੇ ਇੱਕ ਸਿੱਖੀ ਦਾ ਨਿਭਾਇਆ ਫਰਜ਼, ਅਤੇ ਅਸੀਂ ਵੀ ਚਾਹਾਂਗੇ ਕਿ ਅਸੀਂ ਸਾਡੇ ਬੱਚੇ ਅੱਗੇ ਇਸ ਚੀਜ਼ ਨੂੰ ਅੱਗੇ ਲੈ ਕੇ ਚੱਲਣ। ਅਤੇ ਬਾਕੀ ਹੁਣ ਤਾਂ ਜੀ ਰੱਬ ਨੇ ਜੋ ਉਹਨਾਂ ਨੂੰ ਦਿੱਤਾ, ਅੱਗੇ ਜੋ ਦੇਣਾ ਉਹ ਬਖਸ਼ਿਸ਼ ਉੱਤੋਂ ਆਉਣੀ ਹੈ। ਅਸੀਂ ਤਾਂ ਸਿਰਫ ਤੁਹਾਡੇ ਆਪਾਂ ਸਾਰੇ ਮਿਲ ਕੇ ਇੱਕ ਤਰ੍ਹਾਂ ਆਪਾਂ ਅਰਦਾਸ ਕਰ ਸਕਦੇ ਹਾਂ ਕਿ ਉਹਨਾਂ ਨੂੰ ਜੋ ਉਹਨਾਂ ਦਾ ਬਣਦਾ ਨਾਮ ਮਾਨ ਸਨਮਾਨ ਜਿਹੜਾ ਬੱਤੀ ਸਾਲਾਂ 'ਚ ਹਾਲੇ ਤੱਕ ਨਹੀਂ ਸੀ ਮਿਲ ਰਿਹਾ, ਉਹ ਹੁਣ ਸ਼ਾਇਦ ਮਿਲਣਾ ਸ਼ੁਰੂ ਹੋ ਗਿਆ, ਦਰਵਾਜ਼ੇ ਖੁੱਲ੍ਹ ਗਏ ਨੇ ਅਤੇ ਸ਼ਾਇਦ ਅੱਗੇ ਉਹਨਾਂ ਨੂੰ ਉਹ ਸਾਰੇ ਨਾਮ ਮਾਨ ਸਨਮਾਨ ਮਿਲ ਜਾਣ ਜਿਨ੍ਹਾਂ ਦੇ ਉਹ ਵਾਕਈ ਹੱਕਦਾਰ ਨੇ।
ਐਸਜੀਪੀਸੀ ਦਾ ਕਿੰਨਾ ਕੁ ਵੱਡਾ ਉਪਰਾਲਾ ਜੀ ਫੋਟੋ ਲਗਾਉਣਾ?
ਦੇਖੋ ਜੀ, ਸਾਡੇ ਲਈ ਤਾਂ ਬਹੁਤ ਵੱਡਾ ਉਪਰਾਲਾ। ਅਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਇੱਥੇ ਫੋਟੋ ਆਏਗੀ, ਲੇਕਿਨ ਕਾਫੀ ਵੱਡਾ ਉਪਰਾਲਾ ਕਰਕੇ ਸੋ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਸਾ ਉਹਨਾਂ ਨੇ ਪਤਾ ਕਰਵਾਇਆ ਸਾਡੇ ਤੋਂ, ਉਹਨਾਂ ਨੇ ਸਾਰਾ ਮੰਗਵਾਇਆ, ਉਹਨਾਂ ਨੇ ਫੋਟੋਆਂ ਮੰਗਵਾਈਆਂ, ਸਭ ਕੁਝ ਕਰਾ ਕੇ ਅਖੀਰ 'ਚ ਐਸ ਜੀ ਪੀ ਸੀ ਨੇ ਕਾਫੀ ਹੀ ਅੱਛਾ ਰੋਲ ਅਦਾ ਕਰਕੇ ਅਤੇ ਸਾ ਅੱਜ ਸਾਡੇ ਪਿਤਾ ਜੀ ਦੀ ਫੋਟੋ ਇੱਥੇ ਅਜਾਇਬ ਘਰ ਵਿੱਚ ਸ਼ੋਭਿਤ ਕੀਤੀ ਗਈ ਹੈ।
ਧੰਨਵਾਦ ਜੀ। ਲਗਾਈ ਗਈ, ਕੀ ਕਹਿਣਾ ਚਾਹੁੰਦੇ?
ਅਸੀਂ ਬਈ ਬਹੁਤ ਧੰਨਵਾਦ ਆ ਜਿਹੜਾ ਲੱਗ ਗਈ ਫੋਟੋ ਤੇ ਸਮਾਂ ਥੋੜ੍ਹਾ ਜਿਹਾ ਲੇਟ ਹੋ ਗਿਆ। ਸੋ ਠੀਕ ਹੈ, ਬਹੁਤ ਬਹੁਤ ਵਧੀਆ, ਧੰਨਵਾਦ।
ਐਸਜੀਪੀਸੀ ਦਾ ਕਿੰਨਾ ਕੁ ਵੱਡਾ ਉਪਰਾਲਾ ਜੀ?
ਹਾਂਜੀ,
ਐਸਜੀਪੀਸੀ ਦਾ ਸ਼ਲਾਘਾਯੋਗ ਕਦਮ ਹੈਗਾ ਜੀ, ਕੀ ਕਹਿਣਾ ਚਾਹੁੰਦੇ?
ਠੀਕ ਹੈ ਜੀ।
ਨਾਮ ਤੇ ਆਪਣੇ ਬਾਰੇ ਦੱਸ ਕੇ ਕਿਹਨਾਂ ਦੀ ਫੋਟੋ ਤੁਹਾਡੇ ਪਰਿਵਾਰ ਨੂੰ ਲਗਾਈ ਗਈ ਹੈ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸਾਧੂ ਸਿੰਘ ਹੈ ਤੇ ਮੇਰਾ ਉਹ ਬੇਟਾ ਸੀ ਗੁਰਜੀਤ ਸਿੰਘ, ਸ਼ਹੀਦ ਗੁਰਜੀਤ ਸਿੰਘ ਸਰਾਵਾਂ, ਉਹਨਾਂ ਦੀ ਫੋਟੋ ਹੈ। ਬਹਿਬਲ ਕਲਾਂ ਦੇ ਵਿੱਚ ਸ਼ਹੀਦ ਹੋਏ ਦੋ ਹਜ਼ਾਰ ਪੰਦਰਾਂ 'ਚ।
ਕੀ ਹੋਇਆ ਸਾਰਾ ਮਾਮਲਾ ਜੀ ਅੱਜ?
ਬਸ ਉਹ ਉੱਥੇ ਲੰਗਰ ਵਰਤਾਉਂਦੇ ਸੀਗੇ, ਲੰਗਰ ਪੁਲਿਸ ਨੇ ਅਚਾਨਚੱਕ ਗੋਲੀ ਚਲਾਤੀ ਤੇ ਸਿਰ ਤੇ ਸਿਰ ਦੇ ਵਿੱਚ ਗੋਲੀ ਵੱਜੀ, ਉੱਥੇ ਬਸ ਮੌਤ ਹੋ ਗਈ ਉਹਨਾਂ ਦੀ।
ਐਸਜੀਪੀਸੀ ਦਾ ਕਿੰਨਾ ਕੁ ਵੱਡਾ ਉਪਰਾਲਾ ਜੀ, ਜਿਹੜੀ ਫੋਟੋ ਲਗਾਈ ਜਿਹੜੀ ਤੁਹਾਡੇ
ਐਸ ਪੀ ਜੀ ਦਾ ਬਹੁਤ ਵੱਡਾ ਉਪਰਾਲਾ ਜੀ, ਇਹ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ। ਚਲੋ ਦੇਰ ਆਏ ਦਰੁਸਤ ਆਏ। ਉਹਨਾਂ ਨੇ ਸਾਡੀ ਮੰਗ ਨੂੰ ਸਵੀਕਾਰ ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਉਪਰਾਲਾ ਉਹਨਾਂ ਦਾ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਇਸ ਪਵਿੱਤਰ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਵਿੱਤਰ ਇਸ ਧਰਤੀ ਤੇ ਕੇਂਦਰੀ ਸਿੱਖ ਅਜਾਇਬ ਘਰ, ਜਿਹਦੇ ਵਿੱਚ ਜਿਹੜੇ ਕੋਈ ਦੇਸ਼ ਲਈ, ਕੌਮ ਲਈ ਔਰ ਗੁਰੂ ਪੰਥ ਲਈ ਕੋਈ ਘਾਲਣਾ ਘਾਲ ਜਾਂਦੇ, ਉਹਨਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਜਾਂਦੀਆਂ। ਅੱਜ ਸੰਤ ਪ੍ਰਿਥੀਪਾਲ ਸਿੰਘ ਜੀ, ਜਿਹੜੇ ਸਿੱਖ ਪੰਥ ਦੇ ਬਹੁਤ ਵੱਡੇ, ਦੂਸਰੇ ਧਰਮ ਵਿੱਚੋਂ ਆ ਕੇ ਸਿੱਖੀ ਦੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾ ਗਏ, ਉਹਨਾਂ ਦੀ ਤਸਵੀਰ ਸੁਸ਼ੋਭਿਤ ਕੀਤੀ ਗਈ ਆ। ਉਹਨਾਂ ਦੇ ਨਾਲ ਜਥੇਦਾਰ ਹਰਬੰਸ ਸਿੰਘ ਜੀ ਘੁੰਮਣ, ਜਿਹੜੇ ਸਾਡੇ ਮੈਂਬਰ ਐਸ ਜੀ ਪੀ ਸੀ ਰਹੇ, ਐਮ ਐਲ ਏ ਰਹੇ, ਉਹਨਾਂ ਨੇ ਵੀ ਉੱਨੀ ਸੌ ਚੁਰਾਸੀ ਤੋਂ ਬਾਅਦ ਬਹੁਤ ਵੱਡੀਆਂ ਲੰਬੀਆਂ ਘਾਲਣਾ ਜੋਧਪੁਰ ਜੇਲ੍ਹਾਂ 'ਚ ਕੱਟੀਆਂ ਘਾਲੀਆਂ ਨਾਲ ਜਾ ਕੇ। ਉਹਨਾਂ ਦੇ ਨਾਲ ਸਾਡੇ ਜਸਵੰਤ ਸਿੰਘ ਜੀ, ਉਹਨਾਂ ਦਾ ਵੀ ਕਿਉਂਕਿ ਉਚੇਚੇ ਤੌਰ ਦੇ ਉੱਤੇ ਅੱਜ ਤਸਵੀਰ ਜਿਹੜੀ ਆ ਸੁਸ਼ੋਭਿਤ ਕੀਤੀ ਗਈ ਆ, ਜਿਨ੍ਹਾਂ ਨੇ ਕੋਲੇ ਦੀਆਂ ਖਾਨਾਂ ਦੇ ਵਿੱਚ ਆਪਣੇ ਪ੍ਰਾਣਾਂ ਦੀ ਪਰਵਾਹ ਨਾ ਕਰਦੇ ਹੋਏ ਉੱਥੋਂ ਸੱਤਰ ਜਿਹੜੇ ਸੀ ਵਿਅਕਤੀ ਥੱਲਿਓਂ ਕੱਢ ਕੇ ਲਿਆਂਦੇ। ਬ੍ਰਿਗੇਡੀਅਰ ਪ੍ਰੀਤਮ ਸਿੰਘ ਜੀ, ਜਿਨੇ ਪਾਕਿਸਤਾਨ ਲੜਾਈ ਦੇ ਵਿੱਚ ਪੁੰਛ ਸੈਂਟਰ ਸੈਕਟਰ ਦੇ ਵਿੱਚ ਲਗਭਗ ਪੰਤਾਲੀ ਹਜ਼ਾਰ ਸ਼ਰਨਾਰਥੀ ਜਿਹੜੀ ਉਹਨਾਂ ਦੀਆਂ ਜਾਨਾਂ ਬਚਾਈਆਂ। ਉਹਨਾਂ ਦੇ ਨਾਲ ਸਰਦਾਰ ਸੋਹਣ ਸਿੰਘ ਜੀ, ਜਿਨ੍ਹਾਂ ਨੇ ਨਿਕਾਸੀ ਕੀਤੀ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਅੰਦਰ, ਉਹਨਾਂ ਦੀ ਤਸਵੀਰ ਸੁਸ਼ੋਭਿਤ ਕੀਤੀ ਗਈ। ਨਾਲ ਬਹਿਬਲ ਕਲਾਂ ਦੇ ਦੋ ਮਹਾਨ ਸ਼ਹੀਦ ਭਾਈ ਗੁਰਜੀਤ ਸਿੰਘ ਜੀ ਤੇ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ, ਜਿਹੜੇ ਬਹਿਬਲ ਕਲਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉੱਥੇ ਬੇਅਦਬੀ ਕੀਤੀ ਪੰਥ ਦੋਖੀਆਂ ਨੇ, ਉਹਦੇ ਵਿੱਚ ਉਹ ਦੋਏ ਸ਼ਹੀਦ ਹੋ ਗਏ ਸੀ। ਸੋ ਇਹ ਸੱਤ ਜਿਹੜੇ ਜਿਨ੍ਹਾਂ ਨੇ ਦੇ ਕੌਮ ਦੇ ਲਈ, ਸਿੱਖ ਪੰਥ ਲਈ ਵੱਡੇ ਕਾਰਜ ਕੀਤੇ, ਆਪਣੇ ਪ੍ਰਾਣਾਂ ਦੀ ਪਰਵਾਹ ਨਹੀਂ ਕੀਤੀ, ਸੋ ਉਹਨਾਂ ਦੀਆਂ ਅੱਜ ਤਸਵੀਰਾਂ ਜਿਹੜੀਆਂ ਕੇਂਦਰੀ ਇਸ ਸਿੱਖ ਅਜਾਇਬ ਘਰ ਦੇ ਵਿੱਚ ਸ਼ੋਭਿਤ ਕੀਤੀਆਂ ਗਈਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।